ਡੇਢ ਦੋਹਾਂ ਸਾਲਾਂ ਤੋਂ ਮੇਰੇ ਤੇ ਝੂਠੀਆਂ ਕੰਪਲੇਂਟਾਂ ਕਰਕੇ ਤੇ ਮੈਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੇਰੀ ਜੋ ਪੋਲੀਟੀਕਲ ਛਵੀ ਆ, ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਜਿਹੜਾ ਮੇਰੇ ਆਪੋਜੀਟ ਕੈਂਡੀਡੇਟ ਸੀ ਐਰਕੀ 2012 ਚ, ਇਹਨੂੰ ਤੇ ਰਾਤ ਦਿਨ ਇੱਕੋ ਹੀ ਤਕਲੀਫ ਆ ਕਿ Anil Joshi ਕੋਲ ਅਸਤੀਫਾ ਲੈ ਲੇ ਤੇ ਮੈਨੂੰ ਜਿਹੜਾ ਵਾ ਸਰਟੀਫਿਕੇਟ ਦੇ ਦੇਣ ਸਰਕਾਰ, ਤੇ ਮੈਂ ਉਹ ਆਂਦੇ ਵੀ ਮੁਖਤਾਰਨਾਮਾ ਜਿਹੜਾ ਵਾ ਮਿਨਿਸਟਰੀ ਦਾ ਤੇ ਐਮਐਲਏ ਸ਼ਿਪ ਦਾ ਮੈਂ ਉਹਨਾਂ ਨੂੰ ਦੇ ਦਾਂ। ਪਰ ਲੋਕ ਹੀ ਇਹ ਮਾਣ ਦਿੰਦੇ ਹੁੰਦੇ ਆ, ਇਹ ਮੇਰੇ ਵੱਸ ਨਹੀਂ, ਨਹੀਂ ਤੇ ਮੈਂ ਤੇ ਅੱਜੋ ਇਹਨੂੰ ਕਹਾਂ ਵੀ ਆ ਜਾ ਤੂੰ ਚਾਰਜ ਲੈ ਲੈ। ਦੇਖੋ, ਦੋ ਹਮਲੇ ਹੋਏ ਆ। ਇੱਕ ਰਕੇਸ਼ ਭਾਰਦਵਾਜ ਜਿਹੜਾ ਹਸਪੀਟਲ ਪਿਆ, ਉਹਦੇ ਤੇ ਹਮਲਾ ਕਰਨ ਵਾਲੇ ਵੀ ਨਾਮਜ਼ਦ ਆ, ਜਿਹੜੇ ਇਹਨਾਂ ਦਾ ਹੀ ਗੌਰਸੀ ਆ। ਉਹਨੂੰ ਵੀ ਮੈਂ ਪ੍ਰਸ਼ਾਸਨ ਨੂੰ ਕਹਾਂਗਾ ਵੀ ਉਹਨੂੰ ਵੀ ਗ੍ਰਿਫਤਾਰ ਕੀਤਾ ਜਾਵੇ। ਜਿਹੜੇ ਦੂਸਰੇ ਵਿਨੀਤ ਮਹਾਜਨ ਦੇ ਉੱਤੇ ਆ, ਉਹਨਾਂ ਨੂੰ ਵੀ ਅਸੀਂ ਸਪੇਅਰ ਨਹੀਂ ਕਰਦੇ, ਉਹਨਾਂ ਦੇ ਉੱਤੇ ਵੀ ਜੋ ਕਾਨੂੰਨ ਆਪਣਾ ਕੰਮ ਕਰੇ। ਅਸੀਂ ਕਾਨੂੰਨ ਦੇ ਨਾਲ ਆ, ਅਸੀਂ ਸੰਵਿਧਾਨਕ ਪਦ ਤੇ ਆ, ਅਸੀਂ ਕੋਰਟ ਦਾ ਸਨਮਾਨ ਕਰਦੇ ਆ। ਇਸ ਕਰਕੇ ਅਸੀਂ ਕੋਰਟ ਜੋ ਫੈਸਲਾ ਕਰੂਗੀ ਮੇਰੇ ਕੇਸਾਂ ਦਾ, ਉਹਦਾ ਸਨਮਾਨ ਕਰਾਂਗੇ। ਸਗੋਂ ਉਹ ਕੋਰਟ ਦਾ ਆਰਡਰ ਹਾਲੇ ਬਾਅਦ ਚ ਆਉਂਦਾ, ਉਸ ਤੋਂ ਪਹਿਲਾਂ ਹੀ ਪ੍ਰੈਸ ਕਾਨਫਰੰਸ ਕਰਦੇ ਆ। ਉਹ ਵਕੀਲ ਹੋਣ ਦਾ ਨਜਾਇਜ਼ ਫਾਇਦਾ ਉਠਾ ਰਹੇ ਆ, ਬਾਰ ਕੌਂਸਲ ਦਾ ਨਜਾਇਜ਼ ਫਾਇਦਾ ਉਠਾ ਰਹੇ ਆ। ਇਨਸਾਫ ਹਰ ਇੱਕ ਵਾਸਤੇ ਲੈਣਾ ਜਿਹੜਾ ਵਾ ਓਨਾ ਹੀ ਰਾਈਟ ਬਣਦਾ ਜਿੰਨਾ ਕਿਸੇ ਵਕੀਲ ਵਾਸਤੇ।